ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ ਜਿਵੇਂ ਕਿ ਅਸੀਂ ਵੇਖਦੇ ਹਾਂ ਕਿ ਜਿਹੜਾ ਸਾਲ ਦਾ ਜਿਹੜਾ ਵਿੱਤੀ ਬਹਰਾ ਜਿਹੜਾ ਉਹ 1 ਅਪ੍ਰੈਲ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਤੇ 1 ਅਪ੍ਰੈਲ ਤੋਂ ਜਿਹੜੇ ਸ਼ੁਰੂ ਹੋਣ ਜਾ ਰਹੇ ਵਿੱਤੀ ਬਹਰੇ ਤੋਂ ਪਹਿਲਾਂ ਹੀ ਜਿਹੜੇ ਸਰਕਾਰ ਦੇ ਵੱਲੋਂ ਜਿਹੜੇ ਆ ਬੈਂਕਾਂ ਨੂੰ ਨਿਰਦੇਸ਼ ਜਾਰੀ ਕੀਤੇ ਗਏ ਨੇ ਬੈਂਕ ਆਰਬੀਆਈ ਦੇ ਵੱਲੋਂ ਵੀ ਜੜੀਆਂ ਨੇ ਵੱਖ-ਵੱਖ ਬੈਂਕਾਂ ਦੇ ਜਿਹੜੇ ਅਧਿਕਾਰੀ ਨਾਲ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਸੈਟਿੰਗ ਕਰਕੇ ਕਿਸ ਤਰੀਕੇ ਦੇ ਨਾਲ ਬਦਲਾਅ ਕਰਕੇ ਜਿਹੜੇ ਬੈਂਕਿੰਗ ਸਿਸਟਮ ਨੂੰ ਜਿਹੜਾ ਸੁਧਾਰਿਆ ਜਾ ਸਕਦਾ ਤੇ ਇਸ ਵੇਲੇ ਜਿਹੜੀ ਇੱਕ ਇੱਕ ਅਹਿਮ ਜਾਣਕਾਰੀ ਜੋ ਸਾਹਮਣੇ ਆ ਰਹੀ ਹੈ ਕਿ ਬੈਂਕਾਂ ਦੇ ਵੱਲੋਂ ਅ ਬੈਂਕ ਰੂਲ ਨੇ ਜਿਹੜੇ ਉਹ ਅਪਡੇਟ ਹੋ ਰਹੇ ਨੇ ਜਿਹੜੇ ਪੰਜੇ ਵੱਡੇ ਜਿਹੜੇ ਬਦਲਾਅ ਨੇ ਉਹ ਬੈਂਕਾਂ ਦੇ ਵੱਲੋਂ ਕਰਨ ਦਾ ਜਿਹੜਾ ਫੈਸਲਾ ਕੀਤਾ ਗਿਆ ਉਹਦੇ ਵਿੱਚ ਸਭ ਤੋਂ ਪਹਿਲਾ ਜਿਹੜਾ ਵੱਡਾ ਬਦਲਾਅ ਉਹ ਇਹ ਆ ਕਿ ਅ ਬੈਂਕ ਸੇਵਾ ਚਾਰਜ ਜਿਹੜਾ ਪਹਿਲਾਂ ਮਤਲਬ ਹੁੰਦਾ ਸੀਗਾ ਕੱਟ ਹੁੰਦਾ ਸੀਗਾ ਜਦੋਂ ਅਸੀਂ ਅਕਾਊਂਟਸ ਦੇ ਵਿੱਚ ਬੈਲੈਂਸ ਰੱਖਦੇ ਹਾਂ ਅਕਾਊਂਟਸ ਦੇ ਵਿੱਚ ਇਸ ਤੋਂ ਇਲਾਵਾ ਅਕਾਊਂਟ ਵਿੱਚ ਬੈਲੈਂਸ ਤਾਂ ਰੱਖਦੇ ਆ ਫਿਰ ਸਾਨੂੰ ਏਟੀਐਮ ਚਾਰਜ ਪੈਂਦਾ ਸੀਗਾ ਜਾਂ ਅਸੀਂ ਯੂਪੀਆਈ ਥਰੂ ਜਿਹੜੀ ਪੇਮੈਂਟ ਕਰਦੇ ਆ ਜਾਂ ਫਿਰ ਅਸੀਂ ਜਿਹੜੀ ਹੋਰ ਤਰੀਕੇ ਦੇ ਨਾਲ ਪੇਮੈਂਟ ਕਰਦੇ ਉਹਨਾਂ ਤੇ ਸਾਨੂੰ ਚਾਰਜੇਸ ਲੱਗਦੇ ਸੀਗੇ ਹਨਾ ਉਹਨਾਂ ਨੂੰ ਜਿਹੜਾ ਉਹਨਾਂ ਦੇ ਨਿਯਮਾਂ ਵਿੱਚ ਥੋੜਾ ਬਦਲਾਅ ਕੀਤਾ ਗਿਆ ਹੈ ਤੇ ਨਿਯਮਾਂ ਵਿੱਚ ਨਿਯਮਾਂ ਬਾਰੇ ਜਾਣਕਾਰੀ ਦੇ ਘਾਟੂਨ ਕਰਨ ਸਾਡੇ ਲੋਕ ਜਿਹੜੇ ਬਹੁਤ ਵਾਰੀ ਪਰੇਸ਼ਾਨ ਹੁੰਦੇ ਨੇ ਕਿ ਉਹਨਾਂ ਦੇ ਖਾਤੇ ਵਿੱਚੋਂ ਕਦੀ ਕੋਈ 10 ਰੁਪਏ ਕੱਟੇ ਜਾਂਦੇ ਨੇ 5 ਰੁਪਏ ਕੱਟੇ ਜਾਂਦੇ ਨੇ ਹਾਲਾਂਕਿ ਕੋਈ ਜ਼ਿਆਦਾ ਰਕਮ ਨਹੀਂ ਹੁੰਦੀ ਪਰ ਜਦੋਂ ਛੋਟੀਆਂ-ਛੋਟੀਆਂ ਰਕਮਾਂ ਕੱਟੀਆਂ ਜਾਂਦੀਆਂ ਤਾਂ ਸਾਨੂੰ ਹੁੰਦਾ ਹੈ ਕਿ ਮਤਲਬ ਸਾਡੇ ਨਾਲ ਉਹ ਕੀ ਰਿਹਾ ਕੋਈ ਫਰੋਡ ਤਾਂ ਨਹੀਂ ਕਰ ਰਿਹਾ ਤੇ ਇਹ ਜਿਹੜਾ ਮਤਲਬ ਜਿਹੜੀ ਸਰਵਿਸ ਚਾਰਜ ਨੇ ਜਿਹੜੇ ਉਹਨਾਂ 'ਚ ਜਿਹੜਾ ਸਰਕਾਰ ਦੇ ਵੱਲੋਂ ਜਾਂ ਬੈਂਕਾਂ ਦੇ ਵੱਲੋਂ ਆਰਪੀਆਈ ਦੇ ਵੱਲੋਂ ਜਿਹੜਾ ਬਤਲਾ ਪਿੱਤਾ ਗਿਆ ਇਹ ਨਿਊਜ਼ 20 ਮਾ ਜਿਹੜਾ ਫੋਰ ਦੀ ਜਿਹੜੀ ਰਿਪੋਰਟ ਆ ਉਹ ਮੈਂ ਪੜ੍ਹ ਕੇ ਸੁਣਾ ਰਿਹਾ ਤੇ ਇਸ ਵਿੱਚ ਜਿਹੜੀ ਘੱਟੋ-ਘੱਟ ਬਕਾਇਆ ਜਿਹੜੀ ਜਿਹੜੀ ਘੱਟੋ-ਘੱਟ ਜਿਹੜਾ ਬੈਲੈਂਸ ਰੱਖਣਾ ਜਿਹੜਾ ਹਸਾਤਿਆਂ ਦੇ ਵਿੱਚ ਜ਼ਰੂਰੀ ਹੁੰਦਾ ਸੀਗਾ ਕਿ ਤੁਸੀਂ ਇੰਨਾ ਮਿਨੀਮਮ ਜਿਹੜਾ ਹੈ ਉਹ ਇੰਨਾ ਬੈਲੈਂਸ ਰੱਖ ਸਕਦੇ ਹੋ ਬਹੁਤ ਸਾਰੇ ਬੈਂਕ ਨੇ ਜਿਹੜੇ ਉਹ ਜ਼ੀਰੋ ਬੈਲੈਂਸ ਤੇ ਵੀ ਅਕਾਊਂਟ ਖੋਲਦੇ ਨੇ ਲੇਕਿਨ ਉਹ ਕੁਝ ਕ੍ਰਾਈਟੇਰੀਆ ਹੁੰਦਾ ਹੈ ਕਿ ਇੰਨੇ-ਇੰਨੇ ਲੋਕਾਂ ਦੇ ਜਿਹੜੇ ਨੇ ਜ਼ੀਰੋ ਬੈਲੈਂਸ ਤੇ ਅਕਾਊਂਟ ਜਿਹੜੇ ਖੋਲਦੇ ਨੇ ਜਿਵੇਂ ਸੈਲਰੀ ਅਕਾਊਂਟ ਆ ਉਹ ਆਲਮੋਸਟ ਬਹੁਤ ਸਾਰੇ ਬੈਂਕ ਨੇ ਜਿਹ ਤੇ ਹੁਣ ਜਿਹੜੀ ਵੱਡਾ ਬਦਲਾਅ ਇਹ ਕੀਤਾ ਗਿਆ ਕਿ ਕੁਝ ਬੈਂਕਾਂ ਨੇ ਘੱਟੋ-ਘੱਟ ਨਿਯਮਾਂ ਵਿੱਚ ਘੱਟੋ-ਘੱਟ ਬਕਾਇਆ ਖੰਡ ਸੰਬੰਧੀ ਨਿਯਮਾਂ ਵਿੱਚ ਬਦਲਾਅ ਕੀਤਾ। ਐਸਵੀਆਈ ਨੇ ਖਾਤਾਧਾਰਕਾਂ ਨੂੰ ਹੁਣ ਆਪਣੇ ਖਾਤੇ ਵਿੱਚ ਘੱਟੋ-ਘੱਟ 5000 ਰੁਪਏ ਰੱਖਣੇ ਜਿਹੜੇ ਨੇ ਰੱਖਣ ਦਾ ਜਿਹੜਾ ਉਹ ਆਦੇਸ਼ ਜਾਰੀ ਕੀਤਾ। ਇਸ ਤੋਂ ਪਹਿਲਾਂ ਇਹ ਜਿਹੜੀ ਕੀਮਤ ਉਹ ਜਾਇ ਇੱਕ ਰੁਪਇਆ ਰੱਖਣ ਦੀ ਜਿਹੜੀ ਜਿਹੜੀ ਸੀਮਾ ਸੀਗੀ ਉਹ 3000 ਰੁਪਏ ਸੀਗੀ। ਹੁਣ ਜਿਹੜਾ ਤੁਸੀਂ ਘੱਟੋ-ਘੱਟ 5000 ਰੁਪਏ ਆਪਣੇ ਖਾਤੇ 'ਚ ਰੱਖ ਮਤਲਬ ਰੱਖਿਆ ਕਰੋਗੇ। ਇਸ ਤੋਂ ਇਲਾਵਾ ਜਿਹੜਾ ਸਰਕਾਰੀ ਬੈਂਕ ਪੰਜਾਬ ਨੈਸ਼ਨਲ ਬੈਂਕ ਆ ਉਹ ਨੇ ਵੀ ਆਪਣੀ ਜਿਹੜੀ ਪਹਿਲਾਂ ਜਿਹੜੀ ਜਿਹੜੀ ਮਿਨਿਮਮ ਸੀਗੀ ਜਿਹੜੀ ਰਕਮ ਉਹ 1000 ਰੁਪਏ ਤੱਕ ਸੀਗੀ ਵੀ ਤੁਸੀਂ 1000 ਰੁਪਏ ਰੱਖ ਸਕਦੇ ਹੋ ਖਾਤੇ ਵਿੱਚ ਨਹੀਂ ਤਾਂ 1000 ਤੋਂ ਥੱਲੇ ਤੁਹਾਡਾ ਉਹ ਖਾਤਾ ਅਕਾਊਂਟ ਤੁਹਾਡਾ ਬੰਦ ਹੋ ਜਾਏਗਾ ਜਾਂ ਤੁਹਾਡੇ ਮਤਲਬ ਤੁਹਾਨੂੰ ਚਾਰजेस ਪੈਣੇ ਸ਼ੁਰੂ ਹੋ ਜਾਣਗੇ ਤਾਂ ਹੁਣ ਐ ਪੀ ਐਨ ਬੀ ਨੇ ਵੀ ਪੰਜਾਬ ਨੈਸ਼ਨਲ ਬੈਂਕ ਨੇ ਵੀ ਐਸਬੀਆਈ ਨੇ ਪਲੱਸ ਹੁਣ ਪੰਜਾਬ ਨੈਸ਼ਨਲ ਬੈਂਕ ਨੇ ਵੀ ਜਿਹੜੀ ਆਪਣੀ ਜਿਹੜੀ ਉਹ ਰਕਮ ਦੇ ਵਿੱਚ ਜਿਹੜੀ ਤੁਸੀਂ ਖਾਤੇ 'ਚ ਰੱਖਣੀ ਹੈ ਉਹਦੇ ਵਿੱਚ ਵੀ ਵਾਧਾ ਕਰ ਦਿੱਤਾ ਗਿਆ ਉਹ ਹੁਣ ਤੁਸੀਂ ਘੱਟ ਤੋਂ ਘੱਟ ਜਿਹੜੀ ਆ 1000 ਤੋਂ ਵਧਾ ਕੇ ਜਿਹੜੀ ਰਕਮ ਜਿਹੜੀ ਉਹ 3500 ਰੁਪਏ ਕਰ ਦਿੱਤੀ ਗਈ ਹੈ ਇਸ ਤੋਂ ਇਲਾਵਾ ਕੇਨਰਾ ਬੈਂਕ ਵਿੱਚ ਘੱਟੋ ਘੱਟ ਜਿਹੜੀ ਪਹਿਲਾਂ ਜਿਹੜੀ ਰੱਖੀ ਜਾਂਦੀ ਸੀ ਰਕਮ ਜਿਹੜੀ ਤੁਸੀਂ ਬੈਂਕ ਅਕਾਊਂਟ ਦੇ ਵਿੱਚ ਰੱਖ ਸਕਦੇ ਹੋ ਉਹ ਸਿਰਫ ਹੁੰਦੀ ਸੀ 1000 ਰੁਪਏ ਤੱਕ ਜਿਹਨੂੰ ਹੁਣ ਵਧਾ ਕੇ 2500 ਰੁਪਏ ਜਿਹੜਾ ਕਰ ਦਿੱਤਾ ਗਿਆ ਹੈ ਇਹਦੇ ਨਾਲ ਘੱਟੋ ਘੱਟ ਕਟਬਕਾਇਆ ਰੱਖਣ ਵਾਲਿਆਂ ਨੂੰ ਵੀ ਜਿਹੜਾ ਬੈਂਕਾਂ ਦੇ ਵੱਲੋਂ ਜੁਰਮਾਨਾ ਵੀ ਜਿਹੜਾ ਲਗਾਇਆ ਜਾ ਸਕਦਾ ਹੈ ਇਸ ਤੋਂ ਇਲਾਵਾ ਜਿਹੜੀ ATM ਰਾਹੀਂ ਲੈਣ ਦੇਣ ਦੀ ਜਿਹੜੀ ਨਵੀਂ ਪਾਲਿਸੀ ਆ ਜਿਹੜੀ ਉਹ ਵੀ ਜਾਰੀ ਹੋ ਗਈ ਹੈ ਵੀ ATM ਰਾਹੀਂ ਜਿਹੜਾ ਲੈਣ ਦੇਣ ਜਾਂ ATM ਜਰੀਏ ਵੀ ਜਿਹੜਾ ਅਸੀਂ ਬੈਲੈਂਸ ਕਢਵਾਉਂਦੇ ਸੀ ਕਿ ਜਾਂ ਕੁਝ ਹੁੰਦਾ ਸੀਗਾ ਉਹਦੇ ਵੀ ਹੁਣ ਜਿਹੜੇ ਨੇ ਚਾਰजेस ਪਿਆ ਕਰਨਗੇ ਇਸ ਮਹੀਨੇ ਤੋਂ ਹੀ ਇਹ ਜਿਹੜੇ ਨਿਯਮ ਨੇ ਜਿਹੜੇ ਲਾਗੂ ਹੋ ਰਹੇ ਨੇ ਏਟੀਐਮ ਤੋਂ ਪੈਸੇ ਕਢਵਾਉਣ ਦੇ ਨਿਯਮਾਂ ਵਿੱਚ ਵੀ ਬਦਲਾਅ ਹੋ ਗਿਆ। ਨਵੇਂ ਅਪਡੇਟਾਂ ਮੁਤਾਬਕ ਜਿਹੜੇ ਮੈਟਰੋ ਸ਼ੈਅ ਨੇ ਉਹਨਾਂ ਵਿੱਚ ਉਹਨਾਂ ਦੇ ਜਿਹੜੇ ਲੋਕ ਨੇ ਉੱਥੇ ਜੇਕਰ ਤੁਸੀਂ ਤਿੰਨ ਵਾਰ ਏਟੀਐਮ ਤੋਂ ਜਾ ਕੇ ਪੈਸੇ ਕਢਵਾਉਂਦੇ ਹੋ ਤਾਂ ਤੁਹਾਨੂੰ ਜਿਹੜੀ ਇਹ ਸੇਵਾ ਮੁਫਤ ਮਿਲੇਗੀ। ਅਗਰ ਤਿੰਨ ਵਾਰ ਤੋਂ ਤੁਸੀਂ ਜ਼ਿਆਦਾ ਵਾਰ ਤਿੰਨ ਵਾਰ ਤੋਂ ਚੌਥੀ ਵਾਰ ਕਢਵਾਉਂਦੇ ਹੋ ਤਾਂ ਤੁਹਾਨੂੰ 25 ਰੁਪਏ ਜਿਹੜੇ ਨੇ ਚਾਰਜ ਲੱਗਣਗੇ। 25 ਰੁਪਏ ਤੁਹਾਨੂੰ ਚੌਥੀ ट्रांजੈਕਸ਼ਨ ਤੇ ਦੇਣੇ ਪੈਣਗੇ। ਇਸ ਤੋਂ ਇਲਾਵਾ ਜੋ ਇਹ ਪਹਿਲਾਂ ਰਕਮ ਜਿਹੜੀ ਉਹ 20 ਰੁਪਏ ਸੀ ਕਿ ਵੀ ਤੁਸੀਂ ਤਿੰਨ ट्रांजैक्शन ਤੱਕ ਫ੍ਰੀ ਸੀਗੇ ਜੀ ਚੌਥੀ ਕਰਾਂਦੇ ਹੋ ਚੌਥੀ ਤੁਸੀਂ ਮਤਲਬ ਬੈਲੈਂਸ ਕਢਾਉਂਦੇ ਹੋ ਤਾਂ ਤੁਹਾਨੂੰ 20 ਰੁਪਏ ਦਿੱਤੇ ਸੀ ਦੇਨੇ ਪੈਂਦੇ ਸੀਗੇ ਲੇਕਿਨ ਹੁਣ ਜਿਹੜੀ ਆ ਉਹ ਰਕਮ ਉਹ 25 ਰੁਪਏ ਤੁਹਾਨੂੰ ਦੇਨੇ ਪਿਆ ਕਰੇਗੀ ਇਹਦੇ ਨਾਲ ਹੀ ਜੇਕਰ ਤੁਸੀਂ ਕਿਸੇ ਹੋਰ ਬੈਂਕ ਦੇ ਏਟੀਐਮ ਤੋਂ ਜਿਵੇਂ ਮਿਸਾਲ ਆ ਵੀ ਤੁਹਾਡੇ ਕੋਲ ਐਸਬੀਆਈ ਦਾ ਏਟੀਐਮ ਕਾਰਡ ਹੈਗਾ ਤੁਸੀਂ ਐਸਬੀਆਈ ਦੇ ਵਿੱਚ ਤੁਹਾਡਾ ਖਾਤਾ ਹੈ ਜੇਕਰ ਤੁਸੀਂ PNB ਦੇ ATM ਤੋਂ ਜਾ ਕੇ ਕਢਵਾਉਂਦੇ ਹੋ ਤਾਂ ਉਹਦੇ ਵੀ ਤੁਹਾਨੂੰ ਹੁਣ ਚਾਰਜ ਲੱਗਿਆ ਕਰਨਗੇ ਜੇਕਰ ਤੁਸੀਂ ਕਿਸੇ ਹੋਰ ATM ਬੈਂਕ ਤੋਂ ATM ਦੇ ਬੈਂਕ ਤੋਂ ਜਿਹੜਾ ਬੈਲੈਂਸ ਕਢਵਾਉਂਦੇ ਹੋ ਤੇ ਤੁਹਾਨੂੰ ਪਹਿਲਾਂ ਜਿਹੜੇ ਨੇ ਉਹ ਕੱਟ ਚਾਰजेस ਪੈਂਦੇ ਸੀ ਹੁਣ ਉਹਦੇ 30 ਰੁਪਏ ਮਤਲਬ 3 ਰੁਪਏ ਉਹਦੀ ਫੀਸ ਜਿਹੜੀ ਆ ਹੋਊਗੀ ਜਿਵੇਂ ਗੈਰ ਮਾਨਗਰ ਨੇ ਜਿਵੇਂ ਹੋਰ ਸ਼ਹਿਰ ਨੇ ਜਿਹੜੇ ਛੋਟੇ ਸ਼ਹਿਰ ਨੇ ਉੱਥੇ ਜਿਹੜੀ ਕੀਮਤ ਆ ਇਹਦੀ 5% ਜਿਹੜੀ ਆ ਵਧਾਈ ਆ ਉਹ ਕੋਈ ਬਹੁਤੀ ਜ਼ਿਆਦਾ ਨਹੀਂ ਕੀਤੀ ਗਈ ਇਸ ਤੋਂ ਇਲਾਵਾ ਜਮਾ ਰਕਮਾਂ ਤੇ ਵੀ ਮਤਲਬ ਜਿਹੜੀਆਂ ਨੇ ਜਮਾ ਰਕਮਾਂ ਨੇ ਉਹਨਾਂ ਤੇ ਵੀ ਜਿਹੜੀਆਂ ਨੇ ਫੀਸਾਂ ਜਿਹੜੀਆਂ ਲਗਾਈਆਂ ਜਾਣਗੀਆਂ ਕੋਟਕ ਮਹਿੰਦਰਾ ਜਿਹੜੀ ਹੈ ਕੋਟਕ ਮਹਿੰਦਰਾ ਜਿਹੜੀ ਇੱਕ ਕੰਪਨੀ ਹੈ ਕੋਟਕ ਮਹਿੰਦਰਾ ਬੈਂਕ ਹੈ ਜਿਹੜਾ ਉਹਨਾਂ ਨੇ ਆਪਣੇ ਬਚਤ ਖਾਤੇ ਉਹਨਾਂ ਨੇ ਆਪਣੇ 811 ਬਚਤ ਖਾਤੇ ਦੇ ਨਿਯਮਾਂ ਨੂੰ ਸੋਧ ਸੋਧਿਆ ਹੈ ਪ੍ਰਤੀ ਮਹੀਨਾ 1000 ਰੁਪਏ ਤੋਂ ਵੱਧ ਨਕਦੀ ਜਮਾ ਕਰਨ ਤੇ ਪ੍ਰਤੀ 1000 ਰੁਪਏ ਤੇ 5 ਰੁਪਏ ਦੀ ਫੀਸ ਲਈ ਜਾਵੇਗੀ ਇਹ ਵੀ ਬੜਾ ਵੱਡਾ ਬਦਲਾਅ ਹੈ ਤੇ ਇਸ ਤੋਂ ਇਲਾਵਾ ਏਟੀਐਮ ਡਿਕਲਾਈਨ ਫੀਸ ਹੁਣ ਸਿਰਫ ਗੈਰ ਕੋਟਕ ਕੋਟਕ ਏਟੀਐਮ 25 ਰੁਪਏ ਤੇ ਲਾਗੂ ਹੋਵੇਗੀ ਇਸ ਤੋਂ ਇਲਾਵਾ ਸਟੈਂਡਿੰਗ ਇਨਟਰਾਜੈਕਸ਼ਨ ਫੇਲ ਹੋਣ ਤੇ ਤੁਹਾਨੂੰ ਜਿਹੜੀ ਫੀਸ ਜਿਹੜੀ 200 ਰੁਪਏ ਤੋਂ ਘਟਾ ਕੇ 100 ਰੁਪਏ ਕਰ ਦਿੱਤੀ ਗਈ ਹੈ ਜਿਹੜੀ ਪਹਿਲਾਂ 200 ਰੁਪਏ ਹੁੰਦੀ ਸੀਗੀ ਕਈ ਟ੍ਰਾਂਜੈਕਸ਼ਨ ਵਗੈਰਾ ਫੇਲ ਹੋ ਜਾਂਦੀਆਂ ਨੇ ਤਾਂ ਉਹ ਜਿਹੜੀ ਪਹਿਲਾਂ ਫੀਸ ਸੀਗੀ 200 ਰੁਪਏ ਸੀਗੀ ਉਹਨੂੰ ਘਟਾ ਕੇ ਜਿਹੜਾ ਹੈ 100 ਰੁਪਏ ਕਰ ਦਿੱਤਾ ਗਿਆ ਹੈ ਇਸ ਤੋਂ ਇਲਾਵਾ IDFC ਜਿਹੜੇ ਪਹਿਲਾਂ ਕ੍ਰੈਡਿਟ ਕਾਰਡ ਆ ਉਹਦੇ ਬਾਰੇ ਵੀ ਇੱਕ ਨਵਾਂ ਬਦਲਾਅ ਕੀਤਾ ਗਿਆ ਹੈ ਜਿਹੜਾ ਕਿ 20 ਫਰਵਰੀ ਤੋਂ ਮਤਲਬ ਇਹਦੇ ਵਿੱਚ ਬਦਲਾਅ ਹੋਊਗਾ 20 ਫਰਵਰੀ ਤੋਂ IDFC ਫਰਸਟ ਕ੍ਰੈਡਿਟ ਕਾਰਡ ਵਿੱਚ ਕਈ ਬਦਲਾਅ ਕੀਤੇ ਗਏ ਨੇ ਸਟੇਟਮੈਂਟ ਦੀਆਂ ਤਰੀਕਾਂ ਬਦਲੀਆਂ ਜਾਣਗੀਆਂ ਸੀਆਰ ED ਅਤੇ Paytm ਵਰਗੇ ਪਲੇਟਫਾਰਮਾਂ ਰਾਹੀਂ ਕੀਤੇ ਜਾਣ ਵਾਲੇ ਸਿੱਖਿਆ ਭੁਗਤਾਨਾਂ এডੂਕੇਸ਼ਨ ਭੁਗਤਾਨਾਂ ਲਈ ਵੀ ਨਵੇਂ ਖਰਚੇ ਲਾਗੂ ਹੋਣਗੇ ਅ ਇਸ ਤੋਂ ਇਲਾਵਾ ਕਾਰਡ ਬਦਲਣ ਦੀ ਫੀਸ ਹੁਣ 199 ਰੁਪਏ ਪਲੱਸ ਲਾਗੂ ਟੈਕਸ ਦੇ ਨਾਲ ਰੂਪ ਵਿੱਚ ਹੋਵੇਗੀ ਜਿਵੇਂ ਪਹਿਲਾਂ ਬਗੈਰ ਟੈਕਸ ਤੋਂ ਜਾਂ ਟੈਕਸ ਲਿਆ ਜਾਂਦਾ ਸੀ ਥੋੜੀ ਰਕਮ ਲਿਆ ਜਾਂਦਾ ਸੀ ਲੇਕਿਨ ਹੁਣ ਜਿਹੜੀ ਫੀਸ ਆ ਉਹ 199 ਰੁਪਏ ਲਈ ਜਾਵੇਗੀ ਪਲੱਸ ਟੈਕਸ ਲਿਆ ਜਾਵੇਗਾ ਜਿੰਨਾ ਵੀ ਉਹਦੇ ਤੇ ਟੈਕਸ ਹੋਵੇਗਾ ਇਸ ਤੋਂ ਇਲਾਵਾ ਜਿਹੜੀਆਂ ਨੇ ਵਿਆਜ ਦਰਾਂ ਨੇ ਉਹਨਾਂ ਤੇ ਵੀ ਜੜੀਆਂ ਨਜ਼ਰ ਰੱਖਣ ਦਾ ਬੈਂਕਾਂ ਦੇ ਵੱਲੋਂ ਜਿਹੜਾ ਫੈਸਲਾ ਕੀਤਾ ਗਿਆ ਹੈ 5 ਸਾਲਾਂ ਦੇ ਲੰਬੇ ਸਮੇਂ ਬਾਅਦ ਰਿਜ਼ਰਵ ਬੈਂਕ ਵੱਲੋਂ ਰੈਪੋ ਰੇਟ ਵਿੱਚ ਕਟੌਤੀ ਕੀਤੀ ਗਈ ਹੈ ਜਿਹੜੀ ਇਸ ਤੋਂ ਬਾਅਦ ਹੁਣ ਬੈਂਕ ਕਰਜੇ ਜਿੱਥੇ ਸਸਤੇ ਕਰ ਸਸਤੇ ਹੋ ਗਏ ਨੇ ਤੇ ਹੁਣ ਮੰਨਿਆ ਜਾ ਰਿਹਾ ਹੈ ਕਿ ਆਉਣ ਦੇ ਸਮੇਂ ਦੇ ਵਿੱਚ ਵੀ ਜਿਹੜਾ ਆਰਪੀਆਈ ਇਸ ਸਬੰਧੀ ਕੋਈ ਐਮ ਫੈਸਲੇ ਲਵੇਗਾ ਤੇ ਹੋ ਸਕਦਾ ਹੈ ਮਤਲਬ ਜਿਹੜੀਆਂ ਨੇ ਬੈਂਕਾਂ ਦੀਆਂ ਇਹ ਛੋਟੀਆਂ-ਛੋਟੀਆਂ ਆਪਾਂ ਨੂੰ ਲੱਗਦਾ ਵੀ 5 10 15 ਫੀ ਜਾਂ 25 30 ਇੰਨੀ ਛੋਟੀ ਰਕਮ ਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ ਕਿਸੇ ਆਮ ਇਨਸਾਨ ਨੂੰ ਪਰ ਤੁਸੀਂ ਇਹ ਸੋਚੋ ਵੀ ਜੇਕਰ ਭਾਰਤ ਦੇ ਵਿੱਚ ਕਰੋੜਾਂ ਲੋਕਾਂ ਦੇ ਜਿਹੜੇ ਬੈਂਕ ਅਕਾਊਂਟਸ ਨੇ ਜੇ ਇੱਕ ਇੱਕ ਖਾਤੇ ਤੇ 5 7 ਰੁਪਏ 10 ਰੁਪਏ 15 ਰੁਪਏ ਉਲ 25 ਰੁਪਏ ਤੱਕ ਵੀ ਅਸੀਂ ਹ ਮਹੀਨੇ ਦੇ ਵਿੱਚ ਆਲਮੋਸਟ 4 5 ਵਾਰੀ ਤਾਂ ਏਟੀਐਮ ਦਾ ਅਪਲਾਈ ਕਰ ਹੀ ਲੈਨੇ ਆ ਏਟੀਐਮ ਤੋਂ ਪੈਸੇ ਕਢਵਾ ਲੈਣੇ ਆ ਤੇ ਜੇਕਰ ਚਾਰ ਪਰੀਆਂ ਸੀ ਏਟੀਐਮ ਤੋਂ ਪੈਸੇ ਕਢਾਣੇ ਤਾਂ ਸਾਡੇ ਅਕਾਊਂਟ ਦੇ ਵਿੱਚੋਂ 25 ਰੁਪਏ ਜਿਹੜੇ ਨੇ ਉਹ ਮਾਈਨਸ ਹੋ ਜਾਣਗੇ 25 ਰੁਪਏ ਘਟੇ ਜਾਣਗੇ ਤੇ ਜੇਕਰ ਸੋਚੋ ਵੀ ਜੇਕਰ ਭਾਰਤ ਦੇ ਕਰੋੜਾਂ ਜਿਹੜੇ ਲੋਕ ਨੇ ਖਾਤਾਧਾਰਕ ਨੇ ਬੈਂਕ ਧਾਰਕ ਨੇ ਖਾਤਾਧਾਰਕ ਨੇ ਜਿਹੜੇ ਉਹ ਇਸ ਤਰੀਕੇ ਨਾਲ ਹੀ ਜੇਕਰ ਬੈਂਕਾਂ ਦੇ ਵਿੱਚੋਂ ਮਤਲਬ ਪੈਸੇ ਕਢਵਾਉਣਗੇ ਤਾਂ ਸਿੱਧਾ-ਸਿੱਧਾ ਉਹ ਸਰਕਾਰੀ ਖਜ਼ਾਨੇ 'ਚ ਜਮ੍ਹਾਂ ਹੋਣਗੇ ਤਾਂ ਸਰਕਾਰੀ ਖਜ਼ਾਨੇ ਤੇ ਆਲਮੋਸਟ ਆਮ ਬੰਦੇ ਨੂੰ ਤਾਂ ਇਸ ਚੀਜ਼ ਦਾ ਕੋਈ ਬਹੁਤਾ ਜ਼ਿਆਦਾ ਇਫੈਕਟ ਨਹੀਂ ਪਊਗਾ ਲੇਕਿਨ ਸਰਕਾਰ ਦਾ ਖਜ਼ਾਨਾ ਇਹਦੇ ਨਾਲ ਜ਼ਰੂਰ ਭਰ ਜੇਗਾ ਸੋ ਦੇਖਦੇ ਹਾਂ ਕਿ ਆਉਂਦੇ ਸਮੇਂ ਦੇ ਵਿੱਚ ਸਰਕਾਰ ਕੀ ਕੁਝ ਬਦਲਾਵ ਕਰਦੀ ਹੈ ਕੀ ਕੁਝ ਆ ਨਵਾਂ ਲੈ ਕੇ ਆਉਂਦੀ ਹੈ ਵੈਸੇ ਇਹ ਜਿਹੜੇ ਬੈਂਕਾਂ ਦੇ ਜਿਹੜੀਆਂ ਨੇ ਜਿਹੜੇ ਨਿਯਮਾਂ ਦੇ ਵਿੱਚ ਬਦਲਾਵ ਕੀਤਾ ਗਿਆ ਤੇ ਮੈਨੂੰ ਲੱਗਦਾ ਹੈ ਕਿ ਸਰਕਾਰ ਆ ਜਿਹੜੀ ਉਹ ਆਉਂਦੇ ਸਮੇਂ ਦੇ ਵਿੱਚ ਵੀ ਜਿਹੜੇ ਨੇ ਜਿਹੜੀਆਂ ਨੇ ਇਹਨਾਂ ਰਕਮਾਂ ਨੂੰ ਹੋਰ ਵਧਾ ਘਟਾ ਸਕਦੀ ਕਿਉਂਕਿ ਪਿੱਛੇ ਆ ਸਰਕਾਰਾਂ ਜਿਹੜੀ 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 ਰਿਟਰਨ ਰਕਮ ਉਹਦੇ ਤੇ ਵੀ ਕੁਝ ਟੈਕਸ ਦਾ ਜਿਹੜੀ ਨਵੇਂ ਰੂਲ ਰੈਗੂਲੇਸ਼ਨ ਉਹ ਵੀ ਲਾਗੂ ਕੀਤੀ ਸੀਗੀ ਜਿਹੜੀ ਪਹਿਲਾਂ 5 ਲੱਖ ਤੱਕ ਸੀ ਕਿ ਤੁਹਾਨੂੰ ਟੈਕਸ ਦੇਣ ਦੀ ਲੋੜ ਨਹੀਂ ਹੁਣ 12 ਲੱਖ ਰੁਪਏ ਤੱਕ ਕਿ ਤੁਹਾਨੂੰ ਮਤਲਬ ਟੈਕਸ ਨਹੀਂ ਦੇਣਾ ਪਿਆ ਕਰੂਗਾ ਸੋ ਇਹੋ ਜਿਹੇ ਬਹੁਤ ਸਾਰੇ ਬਦਲਾਅ ਨੇ ਜਿਹੜੇ ਇਸ ਸਾਲ ਦੇ ਵਿੱਚ ਹੋਏ ਨੇ ਸੋ ਵੇਖਦੇ ਹਾਂ ਕਿ ਆਉਣ ਦੇ ਸਮੇਂ ਦੇ ਵਿੱਚ ਕੀ ਕੁਝ ਹੁੰਦਾ ਸੋ ਮਿਹਰਬਾਨੀ ਸ਼ੁਕਰੀਆ ਜੀ